ਪਿਛਲੇ ਇੱਕ ਸਾਲ ਤੋਂ ਮੋਰਚਾ ਚੱਲ ਰਿਹਾ ਸੀ ਆਪਣਾ ਧਰਤੀ, ਹਵਾ, ਪਾਣੀ ਬਚਾਉਣ ਲਈ, ਪ੍ਰਦੂਸ਼ਣ ਦੇ ਖਿਲਾਫ, ਫੈਕਟਰੀ ਦੇ ਖਿਲਾਫ, ਜਿਹੜੀ ਉੱਥੇ ਫੈਕਟਰੀ ਲੱਗ ਰਹੀ ਆ ਉਸ ਦੇ ਖਿਲਾਫ ਕਿਸਾਨ, ਮਜ਼ਦੂਰ, ਬੀਬੀਆਂ, ਨੌਜਵਾਨ, ਸਾਰੇ ਪਿੰਡ ਵਾਲੇ, ਲਾਗਲੇ ਪਿੰਡ ਵਾਲੇ ਮੋਰਚਾ ਲਾ ਕੇ ਬੈਠੇ ਹੋਏ ਸੀ, ਜਿਸ ਨੂੰ ਪਰਸੋਂ ਭਗਵੰਤ ਮਾਨ ਦੀ ਸਰਕਾਰ ਨੇ ਛੱਬੀ ਤਰੀਕ ਨੂੰ, ਛੱਬੀ ਅਪ੍ਰੈਲ ਨੂੰ ਪੰਜ ਜ਼ਿਲ੍ਹਿਆਂ ਦੀ ਪੁਲਿਸ ਲਾ ਕੇ ਉਹਨਾਂ ਤੇ ਹਮਲਾ ਕੀਤਾ ਵਾ ਚਾਰ ਵਜੇ ਸਵੇਰੇ। ਬੀਬੀਆਂ, ਕਿਸਾਨ, ਮਜ਼ਦੂਰ ਕੁੱਟੇ ਆ, ਗ੍ਰਿਫਤਾਰ ਕੀਤੇ ਆ, ਗੁਰਦੁਆਰੇ ਵੜ ਕੇ ਕੁੱਟੇ ਆ। ਜੋ ਗੁਰਦੁਆਰੇ ਦੇ ਜਿਹੜੀ ਮਰਿਆਦਾ ਹੁੰਦੀ ਉਹ ਵੀ ਤੋੜੀ ਇਹਨਾਂ ਨੇ, ਖਤਮ ਮਤਲਬ ਭੰਗ ਕੀਤੀ ਹੈ। ਤੇ ਉਹਨਾਂ ਦਾ ਸ਼ੈੱਡ ਜਿਹੜਾ ਬਣਿਆ ਸੀ, ਰੈਣ ਬਸੇਰਾ ਬਣਿਆ ਸੀ ਉੱਥੇ, ਉਹਨਾਂ ਬਣਾਇਆ ਸੀ ਵਿਚਾਰਿਆਂ ਨੇ ਪੈਸੇ ਇਕੱਠੇ ਕਰਕੇ ਆਪਣਾ ਪਿੰਡ ਚੋਂ, ਉਹ ਵੀ ਸਾਰਾ ਢਾਹ ਕੇ ਮਲੀਆਮੇਟ ਕਰਤਾ। ਇੰਨਾ ਵੱਡਾ ਜ਼ੁਲਮ ਤੇ ਜ਼ਬਰ ਕੀਤਾ ਵਾ। ਇਸ ਦਾ ਮਤਲਬ ਸਿੱਧਾ ਨਿਕਲਦਾ ਵੀ ਭਗਵੰਤ ਮਾਨ ਦੀ ਸਰਕਾਰ ਕਾਰਪੋਰੇਟ ਨਾਲ ਖੜੀ ਹੈ, ਫੈਕਟਰੀਆਂ ਵਾਲਿਆਂ ਨਾਲ ਖੜੀ ਹੈ। ਉਹਨਾਂ ਦੇ ਨਾਲ ਖੜ ਕੇ ਜਿਹੜਾ ਆਪਣਾ ਹੱਕ ਮੰਗ ਰਿਹਾ ਕਿਸਾਨ, ਉਹਨਾਂ ਦੀ ਗੱਲ ਸੁਣਨ ਨੂੰ ਵੀ ਤਿਆਰ ਨਹੀਂ। ਤੇ ਜਦੋਂ ਕਿ ਜਦੋਂ ਕਿ ਲੋਕਾਂ ਨੇ ਵੋਟਾਂ ਪਾ ਕੇ ਇਹਨਾਂ ਨੂੰ ਸਰਕਾਰ ਬਣਾਈ। ਇਹ ਅੱਜ ਕੱਲ੍ਹ ਇਹ ਹੁਣ ਕਾਰਪੋਰੇਟ ਦੇ ਆ। ਕੋਈ ਵੀ ਸਰਕਾਰ ਪੰਜਾਬ 'ਚ ਬਣੀ ਉਹ ਕਾਰਪੋਰੇਟ ਦੀ ਹੁੰਦੀ ਆ, ਭਾਵੇਂ ਅਕਾਲੀਆਂ ਦੀ, ਭਾਵੇਂ ਕਾਂਗਰਸ ਦੀ, ਭਾਵੇਂ ਆਮ ਆਦਮੀ ਪਾਰਟੀ ਦੀ, ਭਾਵੇਂ ਕਿਸੇ ਕੇਂਦਰ 'ਚ ਭਾਜਪਾ ਦੀ, ਕਿਸੇ ਦੀ ਬਣੇ, ਉਹ ਲੋਕਾਂ ਦੀ ਕਦੀ ਨਹੀਂ ਹੋ ਸਕਦੀ। ਇਹ ਤੱਕ ਲੋਕ ਸਮਝ ਲੈਣ, ਵੋਟਾਂ ਤੁਹਾਡੇ ਕਿਸੇ ਮਸਲੇ ਦਾ ਹੱਲ ਨਹੀਂ ਹੈਗਾ। ਇਹ ਸਾਰੇ ਕਾਰਪੋਰੇਟ ਨਾਲ ਆ। ਹੁਣ ਜਦੋਂ ਭਗਵੰਤ ਮਾਨ ਦੀ ਸਰਕਾਰ ਨੇ ਆਹ ਸਾਰਾ ਕਾਰਾ ਕੀਤਾ ਤੇ ਅਠਾਈ ਮਾਰਚ ਨੂੰ ਇਹ ਕੀ ਕਰਦੇ ਆ, ਜਿਹੜਾ ਪ੍ਰਦੂਸ਼ਣ ਰੋਕਥਾਮ ਬਿੱਲ ਆ, ਪ੍ਰਦੂਸ਼ਣ ਰੋਕ ਜਲ ਪ੍ਰਦੂਸ਼ਣ ਰੋਕਥਾਮ ਬਿੱਲ, ਉਹਦੇ ਵਿੱਚ ਜਿਹੜੀ ਅੱਗੇ ਪਹਿਲਾਂ ਹੈਗੀ ਸੀ ਵੀ ਛੇ ਸਾਲ ਦੀ ਸਜ਼ਾ ਹੋ ਸਕਦੀ ਆ ਜਾਂ ਅਪਰਾਧਿਕ ਪਰਚਾ ਦਰਜ ਹੋ ਸਕਦਾ ਫੈਕਟਰੀ ਮਾਲਕ ਤੇ ਜਿਹੜਾ ਧਰਤੀ ਹੇਠ ਪਾਣੀ ਪਾਵੇ ਜਾਂ ਦਰਿਆਵਾਂ 'ਚ ਡਰੇਨਾਂ 'ਚ ਪਾਵੇ, ਉਹ ਵੀ ਲਾਈਨ ਕੱਢਤੀ ਗਈ ਆ। ਖੁੱਲ੍ਹੀ ਛੋਟ ਦੇ ਦਿੱਤੀ ਵੀ ਪੰਜਾਬ ਦੇ ਦਰਿਆਵਾਂ ਜਿੰਨਾ ਮਰਜ਼ੀ ਫੈਕਟਰੀਆਂ ਵਾਲੇ ਗੰਦਾ ਪਾਣੀ ਪਾਉਣ ਬਿਨਾਂ ਟਰੀਟ ਕੀਤਿਆਂ, ਬਗੈਰ ਕੋਈ ਕਾਨੂੰਨ ਲਾਗੂ ਕੀਤਿਆਂ, ਤੇ ਧਰਤੀ ਹੇਠ ਵੀ ਪਾਉਣ, ਉਹਨਾਂ ਨੂੰ ਕੋਈ ਰੋਕ ਨਹੀਂ ਹੋਊਗੀ। ਕੇਂਦਰ ਸਰਕਾਰ ਦੇ ਦਬਾਅ ਥੱਲੇ ਤੇ ਕੇਜਰੀਵਾਲ ਦੇ ਕਹਿਣ ਦੇ ਉੱਤੇ ਭਗਵੰਤ ਮਾਨ ਨੇ ਇਹ ਸਾਰਾ ਕੰਮ ਕੀਤਾ ਵਾ। ਪਹਿਲਾਂ ਕੇਂਦਰ ਸਰਕਾਰ ਨੇ ਪਾਰਲੀਮੈਂਟ ਦੇ ਵਿੱਚ ਜਿਹੜਾ ਜਿਹੜਾ ਪ੍ਰਦੂਸ਼ਣ ਰੋਕਥਾਮ ਬਿੱਲ, ਜਲ ਪ੍ਰਦੂਸ਼ਣ ਰੋਕਥਾਮ ਬਿੱਲ ਉੱਨੀ ਸੌ ਚੁਹੱਤਰ 'ਚ ਬਣਿਆ ਸੀ, ਉਹਦੀ ਸੋਧ ਕੀਤੀ। ਉਸੇ ਤਰ੍ਹਾਂ ਸੋਧ ਇਹਨੇ ਕੀਤੀ ਹੁਣ ਪੰਜਾਬ ਦੀ ਸਰਕਾਰ ਨੇ, ਜਿਹੜੀ ਫੈਕਟਰੀਆਂ ਵਾਲਿਆਂ ਨੂੰ ਖੁੱਲ੍ਹੀ ਛੂਟ ਦਿੱਤੀ ਆ ਪਾਣੀ ਪ੍ਰਦੂਸ਼ਣ ਕਰਨ ਦੀ। ਇਹ ਆ, ਇਸ ਕਰਕੇ ਇਹਨਾਂ ਨੂੰ ਪਛਾਣ ਲਓ। ਜੋ ਇਹਨੇ ਖਾੜੇ ਪਿੰਡ 'ਚ ਕੀਤਾ ਉਹਦੀ ਅਸੀਂ ਸਖਤ ਨਿਖੇਧੀ ਕਰਦੇ ਆ, ਲੜਨ ਵਾਲੇ ਲੋਕਾਂ ਦੇ ਨਾਲ ਆ। ਜਿਹੜੇ ਕਿਸਾਨ, ਮਜ਼ਦੂਰ, ਬੀਬੀਆਂ ਜਿਹੜੇ ਉੱਥੋਂ ਗ੍ਰਿਫਤਾਰ ਕੀਤੇ ਤੁਰੰਤ ਰਿਹਾ ਕੀਤੇ ਜਾਣ। ਤੇ ਉਹ ਆਪਣਾ ਮੋਰਚਾ ਉਹਨਾਂ ਨੇ ਫੇਰ ਲਾ ਲਿਆ ਪਿੰਡ ਵਾਲਿਆਂ ਨੇ। ਅਸੀਂ ਪੂਰੀ ਪੂਰੀ ਹਮਾਇਤ ਕਰਦੇ ਹਾਂ, ਪੂਰੀ ਪੂਰੀ ਹਮਾਇਤ ਨਾਲ ਲੜਨ ਵਾਲੇ ਲੋਕਾਂ ਦੇ ਨਾਲ ਖੜਾਂਗੇ ਵੀ। ਤੇ ਇਸ ਕਰਕੇ ਜਿੱਥੇ ਜਿੱਥੇ ਵੀ ਹੋਰ ਪੂਰੇ ਪੰਜਾਬ ਦੇ ਵਿੱਚ ਮੋਰਚੇ ਚੱਲ ਰਹੇ ਆ ਆਪਣੇ ਫੈਕਟਰੀਆਂ ਦੇ ਖਿਲਾਫ, ਬਾਇਓ ਗੈਸਾਂ ਦੇ ਖਿਲਾਫ ਜਾਂ ਭਾਰਤਮਾਲਾ ਪ੍ਰੋਜੈਕਟ ਦੇ ਖਿਲਾਫ ਜਾਂ ਆੜੀ ਪਾਈਪਲਾਈਨ ਗੈਸਾਂ ਦੇ ਖਿਲਾਫ, ਜਾਂ ਜਿੱਥੇ ਵੀ ਬੀਰਾ ਮਿੱਲ ਜਿਹੜੀ ਜਿਸ ਤਰ੍ਹਾਂ ਪਾਣੀ ਖਰਾਬ ਕਰ ਰਹੀ ਹੈ, ਪੰਜਾਹ ਪਿੰਡਾਂ ਦਾ ਕੀਤਾ ਪਿਆ, ਜਿਸ ਤਰੀਕੇ ਨਾਲ ਵੀ ਸ਼ਰਾਬ ਦੀਆਂ ਫੈਕਟਰੀਆਂ ਨੇ, ਚਮੜਾ ਫੈਕਟਰੀਆਂ ਨੇ, ਜਿਸ ਤਰੀਕੇ ਨਾਲ ਸਾਰਾ ਪੰਜਾਬ ਦਾ ਪਾਣੀ ਖਤਮ ਕਰਤਾ ਵਾ, ਪ੍ਰਦੂਸ਼ਣ ਕਰਤਾ ਵਾ, ਧਰਤੀ ਰੇੜਾ ਖਰਾਬ ਕਰਤਾ ਵਾ, ਉਹਦੇ ਖਿਲਾਫ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਲਗਾਤਾਰ ਲੜਾਈ ਦੇ ਮੈਦਾਨ ਦੇ ਵਿੱਚ, ਸੰਘਰਸ਼ ਦੇ ਮੈਦਾਨ ਦੇ ਵਿੱਚ ਆ। ਇਸ ਦੇ ਨਾਲ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਤਾਂ ਭਗਵੰਤ ਮਾਨ ਕਿਸ ਤਰ੍ਹਾਂ ਦਾ ਮੁੱਖ ਮੰਤਰੀ ਹੈ ਜਿਹਦਾ ਪੰਜਾਬ ਨਾਲ ਕੋਈ ਵਾਸਤਾ ਨਹੀਂ, ਨਾ ਇਹਦਾ ਕੋਈ ਕਰੈਕਟਰ ਹੈ, ਨਾ ਇਹਦਾ ਕੋਈ ਕੈਲੀਬਰ ਹੈ, ਨਾ ਇਹਦੀ ਕੋਈ ਕੁਆਲੀਫਿਕੇਸ਼ਨ ਹੈ। ਇਹ ਤੇ ਪੱਗੂ ਬਣ ਕੇ ਖਲੋਤਾ ਹੋਇਆ, ਹੱਥ ਬੰਨ੍ਹ ਕੇ ਨਤਮਸਤਕ ਹੋ ਕੇ ਕੇਜਰੀਵਾਲ ਕੇਜਰੀਵਾਲ ਦੇ ਅਗਾੜੀ ਤੇ ਮੋਦੀ ਦੀ ਸਰਕਾਰ ਤੇ ਕਾਰਪੋਰੇਟ ਦੇ ਅਗਾੜੀ ਖਲੋਤਾ ਹੋਇਆ। ਇਸ ਕਰਕੇ ਇਹੋ ਜਿਹੀ ਸਰਕਾਰ ਪੰਜਾਬ ਦੇ ਲੋਕ ਕਦੀ ਬਰਦਾਸ਼ਤ ਨਹੀਂ ਕਰਦੇ। ਇਹ ਜਿਹੜਾ ਜ਼ੁਲਮ ਜ਼ਬਰ ਕਰ ਰਿਹਾ, ਇਹਦਾ ਹਿਸਾਬ ਲੋਕ ਲੈਣਗੇ ਪਿੰਡਾਂ 'ਚ ਇਹਨਾਂ ਕੋਲ। ਪਿੰਡਾਂ 'ਚ ਅੱਗੇ ਨਹੀਂ ਇਹਨਾਂ ਨੂੰ ਵੜਨ ਦੇ ਰਹੇ, ਜੋ ਇਹਨਾਂ ਸ਼ੰਭੂ ਖਨੌਰੀ ਬਾਰਡਰਾਂ ਤੇ ਕੀਤਾ ਵਾ। ਇਸੇ ਤਰੀਕੇ ਦੇ ਨਾਲ ਹੁਣ ਹੋਰ ਲਹਿਰ ਨੂੰ ਤੇਜ਼ ਕਰਦੇ ਹੋਏ ਇਹਨਾਂ ਨੂੰ ਪਿੰਡਾਂ 'ਚ ਬਿਲਕੁਲ ਨਾ ਵੜਨ ਦਿਓ। ਪੰਜਾਬ ਦੇ ਲੋਕੋ, ਭਜਾਓ ਇਹਨਾਂ ਨੂੰ, ਭਾਵੇਂ ਉਹ ਆਮ ਆਦਮੀ ਪਾਰਟੀ ਵਾਲੇ, ਭਾਵੇਂ ਕੋਈ ਦੂਸਰੇ ਵੋਟਾਂ ਵਾਲੇ, ਇਹਨਾਂ ਸਾਰਿਆਂ ਦਾ ਇੱਕੋ ਖਾਸਾ ਵਾ, ਇੱਕੋ ਜਿਹਾ ਰੰਗ ਢੰਗ ਆ। ਇਵੇਂ ਤੁਹਾਨੂੰ ਵੱਖਰੇ ਵੱਖਰੇ ਚੋਲੇ ਪਾ ਕੇ ਜਾਂ ਵੱਖਰੀਆਂ ਪੱਗਾਂ ਬੰਨ੍ਹ ਕੇ ਤੁਹਾਨੂੰ ਐਵੇਂ ਵਿਖਾਉਂਦੇ ਆ, ਪਰ ਇਹਨਾਂ ਦੀ ਇਹਨਾਂ ਇਹਨਾਂ ਦੀ ਇੱਕੋ ਨਸਲ ਹੈ, ਇੱਕੋ ਨੀਤ ਹੈ ਸਾਰਿਆਂ ਦੀ, ਸਾਰੇ ਕਾਰਪੋਰੇਟ ਦੇ ਨਾਲ ਰਲੇ ਹੋਏ ਆ। ਇਸ ਕਰਕੇ ਪਿੰਡਾਂ ਦੇ ਵਿੱਚ ਇਹਨਾਂ ਦੇ ਉੱਤੇ ਜੋ ਟੈਗ ਲੱਗੇ ਹੋਏ, ਟਰਾਲੀ ਚੋਰ, ਸਿਲੰਡਰ ਚੋਰ, ਹੋਰ ਤਰੀਕਿਆਂ ਦੇ ਨਾਲ ਲੋਕ ਇਹਨਾਂ ਦੇ ਖਿਲਾਫ ਜੋ ਰੋਜ਼ ਨਾਅਰੇ ਲਾ ਰਿਹਾ। ਇਸੇ ਤਰੀਕੇ ਨਾਲ ਆਪਣਾ ਪਾਣੀ, ਆਪਣੀ ਧਰਤੀ, ਹਵਾ, ਪਾਣੀ ਬਚਾਉਣ ਲਈ ਬਾਹਰ ਆਓ, ਬਾਹਰ ਆਣ ਕੇ ਜਥੇਬੰਦ ਹੋ, ਮੈਦਾਨ ਦੇ ਵਿੱਚ ਆਓ। ਤਿੰਨ ਕਰੋੜ ਦੀਆਂ ਲਾਸ਼ਾਂ ਦੇ, ਤਿੰਨ ਕਰੋੜ ਲੋਕਾਂ ਦੀਆਂ ਲਾਸ਼ਾਂ ਦੇ ਉੱਤੇ ਜਿਹੜਾ ਵਾ ਇਹ ਕਾਰਪੋਰੇਟਾਂ ਦਾ, ਫੈਕਟਰੀ ਮਾਲਕਾਂ ਦਾ ਜਿਹੜਾ ਮੁਨਾਫੇ ਵਧਾਉਣ ਵਾਸਤੇ ਉਹਨਾਂ ਦਾ ਵਿਕਾਸ ਕਰਨਾ ਚਾਹੁੰਦਾ ਤੇ ਤਿੰਨ ਕਰੋੜ ਲੋਕਾਂ ਦੀਆਂ ਲਾਸ਼ਾਂ ਜਿਹੜੀਆਂ ਵਾ ਉਹ ਉਹ ਵਿਛਾ ਕੇ ਤੇ ਇਹ ਆਪਣੇ ਘਰ ਭਰਨਾ ਚਾਹੁੰਦਾ ਵਾ ਤੇ ਕਾਰਪੋਰੇਟਾਂ ਦੇ ਘਰ ਭਰਨਾ ਚਾਹੁੰਦਾ ਵਾ। ਇਹਨੂੰ ਪਛਾਣ ਕੇ ਤੇ ਆਓ ਤਗੜੇ ਹੋ ਕੇ ਆਪਾਂ ਜਦੋਜਹਿਦ ਕਰੀਏ ਤੇ ਆਪਣਾ ਪੰਜਾਬ ਬਚਾਈਏ, ਆਪਣੀ ਪੰਜਾਬੀਅਤ ਪੰਜਾਬ ਬਚਾਈਏ, ਆਪਣਾ ਵਿਰਸਾ ਬਚਾਈਏ, ਆਪਣੇ ਪੰਜਾਬ ਦੇ ਪਾਣੀ ਬਚਾਈਏ, ਆਪਣੇ ਦਰਿਆ ਬਚਾਈਏ। ਤਾਂ ਹੀ ਸਾਡਾ ਗੁਰੂਆਂ ਨਾਲ ਕੋਈ ਨਿਹਚਾ ਆਊਗਾ। ਜਿਸ ਤਰ੍ਹਾਂ ਗੁਰੂ ਸਾਹਿਬ ਨੇ ਕਿਹਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਇਹ ਤਿੰਨੇ ਚੀਜ਼ਾਂ ਜ਼ਿੰਦਗੀ ਦਾ ਬੇਸ ਆ। ਅੱਜ ਤਿੰਨੇ ਚੀਜ਼ਾਂ ਨੂੰ ਜ਼ਿੰਦਗੀ ਨੂੰ ਬਚਾਉਣ ਦੀ ਲੋੜ ਹੈ। ਜੇ ਮਨੁੱਖਤਾ ਨੇ ਰਹਿਣਾ, ਜੀਵ ਜੰਤੂ ਬਨਸਪਤੀ ਨੇ ਰਹਿਣਾ ਵਾ ਜਾਂ ਜੀਵ ਜੰਤੂਆਂ ਨੇ ਧਰਤੀ ਤੇ ਰਹਿਣਾ ਵਾ, ਤੇ ਇਸ ਕਰਕੇ ਜੋ ਕੁਦਰਤ ਨਾਲ ਖਿਲਵਾੜ ਹੋ ਰਿਹਾ, ਕਾਰਪੋਰੇਟ ਕਰ ਰਿਹਾ, ਇਹ ਭਗਵੰਤ ਮਾਨ ਦੀ ਸਰਕਾਰ ਕਰ ਰਹੀ ਆ, ਉਸ ਦੇ ਖਿਲਾਫ ਤਗੜੇ ਹੋ ਕੇ ਜਦੋਜਹਿਦ ਕਰੀਏ। ਆਪਾਂ ਪੰਜਾਬ ਨੂੰ ਬਚਾਵਾਂਗੇ, ਸਭ ਕਾਸੇ ਨੂੰ ਬਚਾਵਾਂਗੇ।